ਅਨਮੋਲ ਲੋਪੋ ਤੇ ਸਾਡੇ ਨਾਲ ਸਾਡੇ ਪਿੰਡ ਦਾ ਮੌਜੂਦਾ ਸਰਪੰਚ ਜਗਸੀਰ ਸਿੰਘ ਜੀ ਤੇ ਮੇਰਾ ਵੱਡਾ ਭਰਾ ਸੁਖਜਿੰਦਰ ਲੋਪੋ ਤੇ ਅੱਜ ਭਰਾ ਸਾਡਾ ਇੱਥੇ ਸਾਨੂੰ ਮਿਲ ਗਿਆ ਤੁਰੇ ਜਾਂਦਿਆਂ ਨੂੰ। ਅਸੀਂ ਫੰਕਸ਼ਨ ਤੇ ਚੱਲੇ ਸੀ ਤੇ ਬਾਈ ਕਹਿੰਦਾ ਰੋਕ ਕੇ ਜਾਇਓ ਤੇ ਵੀਡੀਓ ਵਿੱਚ ਕਰ ਹੀ ਲਈਏ ਮੈਂ ਕਿਹਾ।
ਅਸਲ 'ਚ ਪਤਾ ਕੀ ਆ ਤਿੰਨ ਚੀਜ਼ਾਂ ਇਕੱਠੀਆਂ ਹੋ ਗਈਆਂ ਅੱਜ।
ਹਾਂਜੀ।
ਅਨਮੋਲ ਕਹਿੰਦਾ ਮੈਂ ਤੈਨੂੰ ਦੇਖ ਕੇ YouTube ਦਾ ਕੰਮ ਸ਼ੁਰੂ ਕੀਤਾ। ਮੈਂ ਕਹਿੰਦਾ ਮੈਂ ਇਹ ਬੰਦੇ ਨੂੰ ਦੇਖ ਕੇ ਘੋੜੀਆਂ ਰੱਖੀਆਂ।
ਹਾਂਜੀ ਹਾਂਜੀ।
ਮੈਂ ਇਹ ਤੇ ਸਰਪ- ਸਰਪੰਚ ਸਾਹਿਬ ਜਾਣ ਲੱਗੇ ਸੀ।
ਅੱਜ ਤਿੰਨ ਚੀਜ਼ਾਂ ਰਲ ਗਈਆਂ। ਹਾਂਜੀ।
ਮੈਂ ਮੈਂ ਸਰਪੰਚ ਸਾਹਿਬ ਨੂੰ ਆਖਿਆ ਮੈਂ ਕਿਹਾ ਬਿੰਦ ਰਹਿ ਜੋ ਮੇਰੇ ਦਿਮਾਗ 'ਚ ਗੱਲ ਆ ਗਈ ਮੈਨੂੰ ਕਹਿ ਲੈਣ ਦੋ ਉਦੋਂ ਬਾਅਦ ਤੁਸੀਂ ਜਾ ਵੜਿਓ।
ਹਾਂ ਰਗ ਅ, ਹਾਂ ਚਾ ਬੜਿਓ ਹਾਂਜੀ।
ਸਹੀ ਗੱਲ
ਹਾਂ ਇਹ ਇਹ ਅਸਲ ਦੇ ਵਿੱਚ ਨਾ ਅਨਮੋਲ
ਹਾਂਜੀ।
ਇਹ ਸ਼ਖਸ ਦਾ ਇੱਕ ਕਿਹਾ ਵਾ ਬੋਲ ਮੈਨੂੰ ਸਾਰੀ ਜ਼ਿੰਦਗੀ ਭੁੱਲਣਾ ਨਹੀਂ।
ਜੀ।
ਅਸੀਂ ਨਾ ਮੰਡੀ 'ਚ ਗਏ
ਹਾਂਜੀ।
ਜਗਰਾਉਂ
ਮ- ਜਗਰਾਉਂ।
ਹਾਂਜੀ।
ਬੱਲੇ ਸਰਪੰਚ ਸਾਹਿਬ ਤੁਹਾਨੂੰ ਚੇਤੇ ਆ ਗੱਲ ਹੈ?
ਚੇਤਾ ਪੂਰਾ ਚੇਤਾ
ਮੈਂ ਮੰਡੀ 'ਚ ਗਇਆ, ਇਹ ਘੋੜੀਆਂ ਤੈਨੂੰ ਪਤਾ ਵੀ ਵੇਚਦੇ ਆ
ਲੈ ਕੇ ਜਾਂਦੇ ਪਹਿਲਾਂ ਹਾਂ
ਹਾਂਜੀ।
ਜਾਂਦੇ ਆ।
ਹਾਂਜੀ।
ਤੇ ਸਰਪੰਚ ਸਾਹਿਬ ਉੱਥੇ ਖੜੇ ਤੇ ਸਰਪੰਚ ਸਾਹਿਬ ਖੜੇ ਤੇ ਜੇ ਦੇਖਿਆ ਵੀ ਯਾਰ ਪਿੰਡ ਦਾ ਮੁੰਡਾ ਘੋੜੀਆਂ ਵਾਲੇ ਮੇਲੇ 'ਚ ਤੁਰਿਆ ਫਿਰਦਾ। ਮੈਨੂੰ ਕਹਿੰਦੇ ਕਿਵੇਂ? ਮੈਂ ਕਿਹਾ ਸਰਪੰਚ ਸਾਹਿਬ ਊਂ ਤਾਂ ਵੀਰ ਸ਼ੌਂਕ ਆ।
ਹਾਂਜੀ।
ਤੇ ਕਹਿੰਦੇ ਲੈਂਦਾ ਨਹੀਂ।
ਹਾਂ।
ਮੈਂ ਕਿਹਾ ਜੀ ਥਾਂ ਹੈ ਨਹੀਂ।
ਹਾਂਜੀ।
ਕਹਿੰਦਾ ਇਹ ਬੰਦਾ ਕਹਿੰਦਾ ਵੀ ਜੇ ਤਾਂ ਥਾਂ ਲੈ ਕੇ ਘੋੜੀ ਖਰੀਦਣ ਬਾਰੇ ਸੋਚੇਗਾ ਕਦੇ ਨਹੀਂ ਲਈ ਜਾਣੀ।
ਜੀ। ਜੀ।
ਘੋੜੀ ਲੈ ਲਾ ਥਾਂ ਆਪੇ ਬਣ ਜੂ।
ਹਾਂ ਥਾਂ ਆਪੇ ਬਣ ਜੂ।
ਉਹੀ ਗੱਲ ਘੋੜੀ ਲੈ ਲਈ ਉਹ ਤੋਂ ਬਾਅਦ ਥਾਂ ਬਣ ਗਿਆ ਸਭ ਕੁਝ ਬਣ ਗਿਆ।
ਜੀ। ਸਭ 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 ਕੁਛ।
ਇਹ ਕਹਿੰਦਾ ਦਿਲ 'ਚ ਥਾਂ ਚਾਹੀਦਾ।
ਨਹੀਂ ਕਹਿੰਦੇ ਨੇ ਪੁਰਾਣੇ ਬਜ਼ੁਰਗ ਬਈ ਕੇਰਾ ਖੜਨ ਨੂੰ ਥਾਂ ਹੋ ਜੇ ਫਿਰ ਬੈਠਣ ਨੂੰ ਹੋ ਜਾਂਦਾ ਉਦੋਂ ਬਾਅਦ ਚ ਪੈਣ ਨੂੰ ਹੋ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਹੂੰ
ਜੇ ਆਪਾਂ ਕਹੀਏ ਨਾ ਕੋਈ ਵੀ ਆਪਾਂ ਆਪਾਂ ਹੁਣ ਗੱਡੀ ਲੈ ਲਈ ਜੇ
ਹਾਂਜੀ।
ਹੂੰ
ਆਪਾਂ ਕਹੀਏ ਯਾਰ ਪਹਿਲਾਂ ਆਪਾਂ ਜਗ੍ਹਾ ਬਣਾਵਾਂਗੇ ਆਪਾਂ ਉਹ ਕਢਾਉਣ ਨੂੰ ਥਾਂ ਕਰਾਂਗੇ ਕਦੇ ਨਹੀਂ ਉਦੋਂ ਨੂੰ ਕੌਲ ਪਈ ਜਾਊ। ਜੇ ਆਪਾਂ ਕੇਰਾ ਗੱਡੀ ਲੈ ਲਈ ਫਿਰ ਦਸਾਂ ਦਿਨਾਂ 'ਚ 15 ਚ ਆਪਾਂ ਕਹਿੰਦੇ ਯਾਰ ਬਾਹਰ ਖੜੀ ਹੈ ਚੀਜ਼ ਆਪਾਂ ਨੂੰ ਤਿਆਰ ਕਰਗੇ ਹੁਣ ਇਹਦਾ
ਧੌਲ ਪਈ ਜਾਂਦੀ। ਤਿਆਰ
ਹਾਂ
ਸਾਰਾ ਕੁਝ ਬਣ ਗਿਆ।
ਬਣ ਗਿਆ ਹਾਂਜੀ।
ਹੂੰ
ਬਣ ਗਿਆ ਇਹ ਕਿਉਂ? ਜਦੋਂ ਬੰਦੇ ਦਾ ਹੌਸਲਾ ਹੁੰਦਾ ਉਦੋਂ ਬੰਦਾ ਹੁਣ ਪਹਿਲਾਂ ਇਹ ਘੋੜੀਆਂ ਲੈ ਆਇਆ
ਹਾਂਜੀ।
ਹੂੰ
ਹਾਂਜੀ।
ਆਪਦੇ ਘਰੇ ਰੱਖਿਆ ਥੋੜਾ ਚਿਰ ਫਿਰ ਮੂਹਰੇ ਜਗ੍ਹਾ ਬਣ ਗਈ ਸਾਰਾ ਕੁਝ ਬਣਾ ਗਿਆ ਘੋੜੀਆਂ ਵੀ ਤਿੰਨ ਚਾਰ ਕਰ ਗਿਆ ਨਾਗ
ਹਾਂਜੀ ਸਾਰਾ ਕੁਝ ਜੀ।
ਹੂੰ
ਸਾਰਾ ਕੁਝ ਕਰ ਗਿਆ ਇਹ
ਹਾਂਜੀ।
ਹਾਂ ਉਦੋਂ ਬਾਅਦ ਸਰਪੰਚ
ਜਾਣੀ ਕਿ ਚੀਜ਼ ਬਣ ਜਾਂਦੀ ਆ।
ਬਣ
ਬਹੁਤ ਮਤਲਬ ਮਤਲਬ ਬਹੁਤ ਕੁਝ ਉਦੋਂ ਬਾਅਦ ਹੋ ਗਿਆ।
ਹੋ ਗਿਆ।
ਉਹ ਮਤਲਬ ਆਪਾਂ ਬਿਆਨ ਹੀ ਨਹੀਂ ਕਰ ਸਕਦੇ ਇੰਨਾ ਕੁਝ ਹੋ ਗਿਆ।
ਬਿਆਨ ਨਹੀਂ ਕਰਦੇ ਹਾਂਜੀ ਬਾਈ ਹਾਂਜੀ।
ਪਰ ਉਹ ਮਤਲਬ ਇਹ ਬੰਦੇ ਉਹ ਆ ਜਿਹੜੇ ਉਹ ਚੀਜ਼ ਦੀ ਸ਼ੁਰੂਆਤ ਵਾਲੇ ਆ।
ਹਾਂ। ਸ਼ੁਰੂਆਤ ਕੀਤੀ ਆ। ਆ ਇਹਨਾਂ ਨੇ ਆਪਣੇ ਪਿੰਡ ਦੇ ਸਰਪੰਚ ਸਰਪੰਚ ਸਾਹਿਬ।
ਹਾਂ ਸਰਪੰਚ ਸਾਹਿਬ ਨੇ ਸਰਪੰਚ ਸਾਹਿਬ ਨੇ। ਇਹ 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 ਗੱਲ ਦਾ ਤਾਂ ਮੈਂ ਇਹਨਾਂ ਨੂੰ ਖੜਾਇਆ।
ਸਾਨੂੰ ਹੋ ਗਿਆ ਜੀ ਕੋਈ ਮੰਡੀ ਨਿਸ਼ਾਨ
ਮੈਂ ਕਿਹਾ ਸਰਪੰਚ ਸਾਹਿਬ ਸਬੱਬ ਬਣਿਆ ਤੁਸੀਂ ਮਾੜਾ ਜਿਹਾ ਖੜ ਜਾਓ ਮੈਂ ਇੱਕ ਗੱਲ ਕਹਿਣੀ ਆ।
ਆ ਮਾੜਾ ਜਿਹਾ ਕਰ ਦਿਓ। ਗੱਲ ਹੈ ਬਈ ਕਿਤੇ ਅਹ, ਹੁਣ ਸਾਨੂੰ ਜੱਗ ਵਾਲੇ ਵੀ ਨਾ ਡਿੱਕੀ ਜਾਂਦੇ ਹੋਣ।
ਹਾਂ। ਆ ਮਾੜੀ ਗੱਲ ਹੋਰ ਹਾਂ।
ਹਨਾ? ਸਰਪੰਚ ਸਾਹਿਬ ਆਪਾਂ ਫੇਰ ਕਿਸੇ ਦਿਨ ਬਹਿ ਕੇ ਆਪਾਂ ਵੀ ਕਰਾਂਗੇ ਗੱਲਾਂ ਬਾਤਾਂ।
ਚਲੋ ਠੀਕ ਹੈ ਜੀ ਹਾਂ ਹਾਂ ਕੋਈ ਗੱਲ ਨਹੀਂ ਕੋਈ
ਹੂੰ।
ਮੰਨ ਲਾ ਜਿਹੜੀ ਆਪਾਂ ਹਾਂਜੀ।
ਲਿਆਉਣੇ ਆ ਘੋੜਾ ਘੋੜਾ ਉਦੋਂ ਨੂੰ ਅਸੀਂ ਵੀ ਲਿਆਉਣੇ ਆ ਕੋਈ ਉਹਦਾ ਘਰ ਹੀ ਭਾਣਾ ਵਿਹਲਾ ਜਿਹਾ।
ਲਿਆਓ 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 ਲਿਆਓ।